ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹਰਿਆਣਾ ਦੇ ਟੋਹਾਣਾ ਵਿਖੇ ਮਹਾਪੰਚਾਇਤ ਵਿੱਚ ਭਾਗ ਲੈਣ ਜਾ ਰਹੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਕੋਠਾਗੁਰੂ ਦੇ ਕਿਸਾਨਾਂ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਸੀ ਇਸ ਹਾਦਸੇ ਦੌਰਾਨ ਜਿੱਥੇ ਤਿੰਨ ਔਰਤਾਂ ਦੀ ਮੌਤ ਹੋ ਗਈ ਸੀ ਅਤੇ ਕਈ ਲੋਕ ਜ਼ਖਮੀ ਹੋ ਗਏ ਸਨ ਜ਼ਖਮੀਆਂ ਦਾ ਇਲਾਜ ਬਠਿੰਡਾ ਦੇ ਸਰਕਾਰੀ ਹਸਪਤਾਲ ਵਿੱਚ ਚੱਲ ਰਿਹਾ ਸੀ ਇਸੇ ਦੌਰਾਨ ਹੀ ਇੱਕ ਹੋਰ ਵੱਡੀ ਮੰਦ ਭਾਗੀ ਖਬਰ ਸਾਹਮਣੇ ਆਈ ਜਦੋਂ ਭਾਰਤੀ ਕਿਸਾਨ ਯੂਨੀਅਨ ਏਕਾ ਉਗਰਾਹਾ ਦੇ ਬਠਿੰਡਾ ਜ਼ਿਲ੍ਹੇ ਦੇ ਸੁਭਾ ਮੀਤ ਵਰਧਾਨ ਦਾ ਸੰਤ ਸਿੰਘ ਕੋਠਾਗੁਰੂ ਦੀ ਇਲਾਜ ਦੌਰਾਨ ਮੌਤ ਹੋ ਗਈ ਕੀ ਕਰਨਾ ਚਾਹੁੰਦੇ ਅੱਜ ਅੱਜ ਬੜੀ ਮਤਫਾਗੀ ਖਬਰ ਸਾਹਮਣੇ ਆਈ ਹੈ ਜਿਹੜਾ ਬਰਨਾਲਾ ਹਾਦਸੇ ਦੇ ਵਿੱਚ ਹੋਰ ਤੁਹਾਡੇ ਸਾਥੀ ਦੀ ਮੌਤ ਹੋ ਗਈ ਬਹੁਤ ਹੀ ਦਰਦਨਾਕ ਘਟਨਾ ਹੋਈ ਹੈ ਸਾਡਾ ਇੱਕ ਆਗੂ ਜਿਹੜਾ ਹਰਮਨ ਪੈਰਾ ਵਿੱਚ ਇਸੇ ਗੱਲ ਨੂੰ ਜਵਾਬ ਹੀ ਨਹੀਂ ਦੇ ਸਕਿਆ ਜਿੱਦੀ ਮੋਰਚੇ ਚ ਲਗਭਗ ਮੇਰੇ ਬਹੁਤ ਨੇੜੇ ਰਿਹਾ ਹੈ ਇਹਦਾ ਸਬਰ ਵਾਲਾ ਕੇ ਇਹਦਾ ਸੰਤੋਸ਼ ਵਾਲਾ ਬੰਦਾ ਜਿਸ ਦਿਨ ਐਕਸੀਡੈਂਟ ਹੋਇਆ ਐਕਸੀਡੈਂਟ ਹੋਣ ਤੋਂ ਬਾਅਦ ਜਦੋਂ ਹਸਪਤਾਲ ਅਸੀਂ ਆਏ ਪੰਜ ਤਰੀਕ ਨੂੰ ਸਾਨੂੰ ਪਤਾ ਸੀ ਵੀ ਇਹਦੇ ਜਿਹੜੀ ਹਾਲਤ ਐ ਬਹੁਤ ਜ਼ਿਆਦਾ ਸੀਰੀਅਸ ਆਮ ਸੁਣਦੇ ਹੁੰਦੇ ਹੁੰਦੇ ਸੀ ਵੀ ਇਹ ਹੱਥ ਲਾਏ ਤੋਂ ਇਹਦੇ ਨਾ ਸਰੀਰ ਦੇ ਪਤਾ ਲੱਗਦਾ ਨਾ ਬਾਹਾਂ ਤੇ ਨਾ ਲੱਤ ਤੇ ਜਦੋਂ ਮੈਂ ਤੇ ਝੰਡਾ ਸੁਣ ਲਏ ਰਾਸੀ ਦੇ ਬਾਹ ਤੇ ਹੱਥ ਲਾਇਆ ਲੱਤ ਦੇ ਹੱਥ ਲਏ ਪੁੱਛਿਆ ਵੀ ਪਤਾ ਲੱਗਦਾ ਤਾਂ ਹੱਸ ਕੇ ਕਹਿੰਦਾ ਸੀ ਵੀ ਹਾਂ ਪਤਾ ਲੱਗ ਗਿਆ ਉਹ ਤੋਂ ਕਿਹ ਸੀ ਸਰਜਨ ਨਾਲ ਗੱਲ ਕਰਕੇ ਆਏ ਸੀ ਸਰਜਨ ਦੀ ਰਿਪੋਰਟ ਦੇ ਮੁਤਾਬਕ ਸਾਨੂੰ ਪਤਾ ਹੀ ਸਾਡਾ ਤਾਂ ਹੈ ਨਹੀਂ ਇਹਦੇ ਤੇ ਕੋਈ ਰਿਸਕ ਲੈਣ ਵਾਸਤੇ ਅਸੀਂ ਵੀ ਤਿਆਰ ਹਾਂ ਠੀਕ ਹੈ ਕਿਉਂਕਿ ਵੀ ਜੇ ਹਾਲਾਤ ਇਹ ਜੀ ਜੇ ਤੁਸੀਂ ਉਹ ਹਲਾਓਗੇ ਜਾਂ ਇਹਦਾ ਕੋਈ ਪੇਸ਼ੰਗਲੀ ਗੱਲ ਕਰੋਗੇ ਜਾਂ ਤੁਸੀਂ ਫਾਰਵਰਡ ਕਰਨ ਦੀ ਗੱਲ ਕਰੋਗੇ ਆਪਾਂ ਬਹੁਤ ਖਤਾ ਖਤਰਾ ਖਮ ਦੇਖੋ ਅਸੀਂ ਤਕਨੀਕੀ ਨਹੀਂ ਤਾਂ ਕੁਝ ਜਾਣਦੇ ਨਹੀਂ ਜੋ ਮੈਡੀਕਲ ਸਾਇੰਸ ਦੀ ਟੀਰੀ ਕਹਿੰਦੀ ਆ ਉਹਦੇ ਮੁਤਾਬਕ ਸਾਨੂੰ ਚੱਲਣਾ ਪਿਆ ਸਾਡੇ ਹੱਥੋਂ ਨਿਕਲੀ ਸੀ ਖੇਡ ਤੇ ਸਾਨੂੰ ਆਦਨ ਦੇਖਣੇ ਅਸੀਂ ਤਾਂ ਮੇਂ ਪਰਿਵਾਰ ਬੱਚੇ ਬਹੁਤ ਤਾਹੂ ਸੀ ਵੀ ਅਸੀਂ ਕਿਤੇ ਹੋਰ ਸ਼ਿਫਟ ਲੈ ਜੀ ਜੇ ਇਹ ਨਹੀਂ ਗੱਲ ਹੁੰਦੀ ਨਾ ਵੀ ਸ਼ਿਫਟ ਕੀਤਾ ਸਾਡਾ ਬਸੰਤ ਸਾਡੇ ਹੱਥ ਲੱਗਦਾ ਅਸੀਂ ਪੈਸਿਆਂ 'ਚ ਤੋਲ ਦਿੰਦੇ ਨੂੰ ਇਹ ਗੱਲ ਨਹੀਂ ਸੀ ਅਸੀਂ ਭਾਵੇਂ ਕੁਝ ਵੀ ਕਰਦੇ ਜਿੰਦਗੀ ਨੇ ਸਿਖਾ ਦਿੱਤੇ ਅਸੀਂ ਬੁਝੇ ਮੰਨਣਾ ਪੈਂਦਾ ਹੈ ਕਿ ਸਾਡੀ ਇਹ ਬੇਵਸੀ ਹੋ ਗਈ ਬੇਵਸੀ ਸਾਡੇ ਤੋਂ ਨਹੀਂ ਗੱਲ ਪਹਿਲੇ ਚਲੀ ਗਈ ਸੀ ਐਕਸੀਡੈਂਟ ਤੋਂ ਪਹਿਲੇ ਸਾਡੇ ਤੋਂ ਵੀ ਗੱਲ ਹੋਈ ਸੀ ਜਿੰਦੀ লাশ ਈ ਸੀ ਸਾਡਾ ਸਾਥੀ ਹੋ ਸਾਡੇ ਸਾਹਮਣੇ ਪਿਆ ਅਜ ਵੀ ਉਹਦੇ ਬਹੁਤ ਜ਼ਾ ਹੱਸਦਾ ਚਿਹਰਾ ਹੁਣ ਵੀ ਲੱਗੇ ਰਹਿੰਦਾ ਕਹਿ ਨਹੀਂ ਸਕਦੇ ਸ਼ਬਦਾਂ ਚ ਵੀ ਪਰਿਵਾਰ ਨੂੰ ਕਿਵੇਂ ਦਸੀਏ ਤੁਹਾਡਾ ਤਾਂ ਨੇੜੇ ਸੀ ਤੁਹਾਡਾ ਪੇਤਾ ਸੀ ਭੈਣ ਦਾ ਸਾਥੀ ਸੀ ਪਰਿਵਾਰ ਦਾ ਰਿਸ਼ਤੇਦਾਰ ਸੀ ਸੱਤੇ ਸੰਬੰਧੀਆਂ ਦਾ ਪਰ ਸਾਡਾ ਵੀ ਬਹੁਤ ਕੁਸ਼ ਸੀ ਇਹ ਤਾਂ ਤੁਹਾਨੂੰ ਲੱਸਾ ਉਸ ਹਿਰਦੇ ਚੋਂ ਵਾਲੀ ਪੀੜਾ ਸਾਡੇ ਬਣਾਤੀ ਸੀ ਕਜਾ ਬਣਾ ਬੇਵਸੀਆ ਬਹੁਤ ਕਿੰਨੇ ਲੋਕਾਂ ਦਾ ਇਲਾਜ ਚੱਲ ਰਿਹਾ ਹੁਣ ਕਿੰਨ ਤੱਕ ਹੁਣ ਜਿਹੜੀ ਹੈਗੀ ਡੱਟੇ ਚੁੱਤੀਆਂ ਕਿ ਇਹ ਜਾ ਪ੍ਰਸ਼ਾਸਨ ਦਾ ਜਿਹੜਾ ਤੁਹਾਨੂੰ ਸਹਿਯੋਗ ਰਿਹਾ ਹੈ ਸਾਰੇ ਘਟਨਾ ਕ੍ਰਮ ਦੇਖੋ ਪ੍ਰਸ਼ਾਸਨ ਨੇ ਸਹਿਯੋਗ ਵਰਤਦਾ ਸਾਨੂੰ ਇਹ ਲੱਗ ਜਾਂਦਾ ਵੀ ਨਿੰਦਣ ਜੋਗੀ ਸਾਨੂੰ ਦੱਸ ਦਿੰਦੇ ਇੱਕ ਹੋਰ ਸਾਡਾ ਸਾਥੀ ਇੱਥੇ ਕਰਮ ਸਿੰਘ ਪੈਜੀ ਨੂੰ ਹੁਣ ਫਾਰਵਰਡ ਕਰਦੇ ਅਸੀਂ ਕਰਮ ਸਿੰਘ ਨਾਮ ਦਾ ਮਗਦਾ ਬਾਹ ਕੱਟਿਆ ਜਿੱਤੀ ਸਿੱਧਮ ਦੀ ਗੱਲ ਹੈ ਕਿ ਸਵੇਰੇ ਸਾਨੂੰ ਪਤਾ ਲੱਗਦਾ ਵੀ ਇਨਫੈਕਸ਼ਨ ਹੋਈ ਵੱਧ ਤੇ ਇੰਨੀ ਵੱਧ ਗਈ ਕੋਈ ਫਾਰਵਰਡ ਕਰਨ ਜਾ ਰਹੇ ਨੇ ਮਤਲਬ ਈਐਮਸੀ ਨੇ ਉਸੇ ਇਧਰ ਪ੍ਰਬੰਧ ਕੀਤਾ ਮੁੰਡੇ ਬਾਡੇ ਭੇਜਿਆ ਇੱਕ ਹੋਰ ਸਾਥੀ ਆ ਦਰਸ਼ਨ ਸਿੰਘ ਦਾ ਨਾਮ ਸ਼ਾਇਦ ਬਜ਼ੁਰਗ ਨੇ ਉਹਨੇ ਵੀ ਨਾਮ ਬਣ ਕੇ ਦੀ ਸੱਟ ਹੈ ਤੁਸੀਂ ਕਰਦਿੰਦੇ ਬਣ ਕੇ ਉਹ ਵੀ ਇੱਥੇ ਆ ਜਿੰਨਾ ਸਾਨੂੰ ਸਰਜਣ ਨੇ ਵਿਸ਼ਵਾਸ ਦਿਵਾਇਆ ਕੱਲੇ ਕੱਲੇ ਬਾਰੇ ਜਿਸਨੂੰ ਉਸ ਤੋਂ ਵੀ ਚਾਹੁੰਦੇ ਨੇ ਡਾਕਟਰ ਇਹ ਕਹਿਣਾ ਹੁੰਦਾ ਵੀ ਜਦੋਂ ਸਾਦੇ ਹੱਥ ਬਸ ਨਹੀਂ ਅਸੀਂ ਇੰਨਾ ਸੰਭਾਲ ਨਹੀਂ ਕਰ ਸਕਦੇ ਅਸੀਂ ਨਹੀਂ ਸੀ ਰਹਿਣ ਦਿੰਦੇ ਕਿਸੇ ਪੇਸ਼ੈਂਟ ਨੂੰ ਅਸੀਂ ਕੋਲੇ ਕੱਟ ਦੇ ਵਿੱਚ ਵੀ ਕਿਹਾ ਸਾਰੇ ਸਾਥੀਆਂ ਨੂੰ ਵੀ ਭਰਾਓ ਜੇ ਕਿਸੇ ਨੂੰ ਵੀ ਲੱਗਦਾ ਕਿਸੇ ਪੇਸ਼ੈਂਟ ਦਾ ਛੋਟਿਆ ਚਾਹੇ ਵੱਡੀ ਸੱਟ ਲੱਗਾ ਸਾਥੀ ਆਪਣੇ ਬੰਦੇ ਬਚਾਉਣੇ ਆ ਪੈਸੇ ਦੀ ਪਰਵਾਹ ਨਾ ਕਰੋ ਲੈ ਜਾਓ ਜਿੱਥੇ ਮਰਜੀ ਲੈ ਜਾਓ ਲਾਜ ਕਰਾਓ ਪੈਸੇ ਅਸੀਂ ਦੇਵਾਂਗੇ ਅਸੀਂ ਕਿਸੇ ਤੋਂ ਮੰਗਦੇ ਕਿਸੇ ਕੋਲ ਜਾਈਏ ਪੈਸਾ ਪਿੱਛੇ ਬੰਦੇ ਦੀ ਜਾਨ ਨਹੀਂ ਜਾਣੀ ਚਾਹੀਦੀ ਪਰ ਫਿਰ ਵੀ ਇਹ ਕੁਛ ਵਾਪਰ ਗਿਆ ਅਜੇ ਕੀ ਵਾਪਰਦਾ ਅਗੇ ਕੌਣ ਹੱਥ ਲੱਗਦਾ ਕੌਣ ਨਹੀਂ ਲੱਗਦਾ ਇਹ ਹਰਤਾ ਜੀ ਧੰਨ ਸਾਨੂੰ ਬਹੁਤ ਪੀੜਾ ਮੈਂ ਕੁਝ ਕਹਿਣਾ ਹਾਂ ਜੀ ਸਾਡੇ ਸਾਥੀ ਨੇ ਅਗਰਾਂਵਾਂ ਸਾਹਿਬ ਨੇ ਕਹੀ ਹੈ ਮੈਂ ਗੱਲੇ ਕਹਿਣੀ ਚਾਹੁੰਦਾ ਕਿ ਜਿੱਥੇ ਐਕਸੀਡੈਂਟ ਹੋਇਆ ਮੈਨੂੰ ਨਹੀਂ ਲੱਗਦਾ ਕਿਹੜਾ ਇਹ ਇੰਜੀਨੀਅਰ ਸੀ ਜਿਨੇ ਉਹ ਐਂਡਰ ਨੇੜੋਂ ਗਲਾਈ 'ਚ ਪੋੜ ਬਣਾਇਆ ਤੁਸੀਂ ਹੁਣ ਵੀ ਜਾਓ ਤੁਸੀਂ 40 ਤੋਂ ਵੱਧ ਉੱਥੇ ਗੱਡੀ ਨਹੀਂ ਘਾ ਨਹੀਂ ਸਕਦੇ ਛੋਟੀ ਗੱਡੀ ਵੀ ਮਾਲੀ ਇਹ ਛੋਟੀ 50 ਦੀ ਗੱਡੀ ਹੈ ਉਹ ਕੀ ਹੋ ਜੇ ਤੁਹਾਨੂੰ ਕੰਟਰੋਲ ਕਰਨੀ ਮੇਰੇ ਨਾਲ ਖਤਰਾ ਵਾਪਰੀਆ ਦਿਨ ਬਿਲੇ ਜੇ ਕੋਈ ਇਸ ਤਰ੍ਹਾਂ ਆਇਆ ਦੇਖੋ ਉਹ ਪੁਲਟਾ ਹੈ ਕਿ ਦਵਾਰੇ ਜਿਵੇਂ ਆਮ ਗਲਾਈ ਹੁੰਦੀ ਹੈ ਗੱਡੀਆਂ ਮੁੜਦੀਆਂ 85 ਤੇ ਆਮਣਾ ਗੱਡੀਆਂ ਮੁੜਦੀਆਂ ਉਹੀ ਜੀ ਗਲਾਈ ਉਹ ਪੁਲਦੀ ਹੋਣੀ ਚਾਹੀਦੀ ਜਿੰਦ ਵੀ ਉਹ ਜੋ ਕਹਿਣਾ ਹੋਏ ਮੌਤਾਂ ਨੂੰ ਸੱਦਾ ਦੇਣ ਵਾਲਾ ਹੋਲਾ ਇਹਦੇ باوجود ਸਰਕਾਰ ਨੇ ਮੈਨੂੰ ਲੱਗਦਾ ਸੁਣਨੀ ਪਤਾ ਨਹੀਂ ਕਿੰਨੇ ਹੋਰ ਮੌਤਾਂ ਹੋਣਗੀਆਂ ਆ ਹੁਣ ਪਿਛਲੇ ਦਿਨ ਹੀ ਧੁੰਦ ਸੀਗੇ ਜਿੰਦੂ ਉਹ ਪਹਿਲਾਂ ਉਧਰੋਂ ਆਇਆ ਅੰਮ੍ਰਿਤਸਰ ਕਨੇਓ ਕੁੜੀਆਂ ਉਹਦੇ ਬੇਟੀਆਂ ਉਹਦੇ ਨਾਲ ਸੀ ਜਿੰਦੂ ਉਹ ਤੋਂ ਗੱਡੀ ਕੰਟਰੋਲ ਨਹੀਂ ਸੀ ਸਿੱਧੀ ਸਿੱਧੀ ਡਬਾਇਡਰ ਤੇ ਚੜ ਗਈ 60 ਤੋਂ ਬਚ ਗਏ ਚਲੋ ਥੋੜੀਆਂ ਗਾਨੇ ਜੜਕਾ ਤਾਂ ਕੁਝ ਵੀ ਨਾ ਲੱਗੇ ਸਰੀਰੀ ਜਲ ਖਰੇ ਜਾਂਦਾ ਉਦੋਂ ਮਗਰੋਂ ਟਰੱਕ ਉਹਦੇ ਵਿੱਚ ਚੜਦਾ ਜਾਂਦਾ ਉਸੇ ਗੱਡੀ ਵਿੱਚ বাজਦਾ বাজਦਾ ਮਾਥਾ ਉਹਨੇ ਰੋਕਿਆ ਜਿੰਦੂ ਇਸਕੇ ਹੁਣ ਨਾਮ ਹੋ ਗਏ ਡਾ ਉੱਤੇ ਤੇ ਜਿਹਦੀ ਸਾਡੀ ਤੁਹਾਡੇ ਮਾਦੇ ਰਹੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਉਹ ਪੌਲ ਮੌਤਾਂ ਦਾ ਹੈ ਜੇ ਤੁਹਾਨੂੰ ਨਹੀਂ ਲੱਗਦਾ ਵੀ ਬਾਦੀ ਘਟਾਉਣੀ ਹੈ ਫਿਰ ਤੁਸੀਂ ਉਹ ਮਾਰ ਦਿਓ ਫਾਇਰਪੂਰ ਮਾਰ ਕੇ ਮਾਰ ਦਿਓ ਲੋਕਾਂ ਨੂੰ ਬੰਨ ਲੈ ਨਹੀਂ ਉਹ ਪੁਲ ਤੁਰਤ ਬਦਲਿਆ ਜਾਣਾ ਚਾਹੀਦਾ ਤੇ ਜਿਹੜੇ ਵੀ ਇੰਜੀਨੀਅਰ ਨੇ ਉਹ ਡਿਜ਼ਾਈਨਿੰਗ ਕੀਤਾ ਜਾਂ ਕੰਪਨੀ ਨੇ ਡਿਜ਼ਾਈਨਿੰਗ ਕੀਤਾ ਵੀ ਲੰਬੇ ਦੂਰ ਆਉ ਥੋੜਾ ਖਰਚਾ ਵੱਧ ਪੈਣਾ ਸੀ ਨਾ ਖਰਚਾ ਬਚਾਉਣ ਖਰਚ ਜਿਹਨੂੰ ਵੀ ਉਹਦੇ ਚ ਕੀਤੀ ਹੈ ਅਣਗੈਲੀ ਉਹਨੂੰ ਚੱਕ ਕੇ ਫਾਹੇ ਲਾਉਣਾ ਚਾਹੀਦਾ ਉਹਨੂੰ ਤੇ ਪਰਚਾ ਹੋਣਾ ਚਾਹੀਦਾ ਤੇ ਜਿਹੜੀਆਂ ਜਿੰਨੀਆਂ ਕਰਨਾ ਉੱਥੇ ਵਾਪਰ ਗਈਆਂ ਉਹਨਾਂ ਦਾ ਮਤਲਬ ਪੂਰਾ ਜਿਹਦਾ ਨੁਕਸਾਨ ਹੋ ਗਿਆ ਇਹਨੇ ਵੀ ਖਾ ਕੇ ਦਾ ਅੱਖਾਂ ਤਰਾ ਕਰਾ ਦਿਓ ਉਹ ਹੋਣਾ ਚਾਹੀਦਾ ਆ ਸਰਕਾਰ ਦਾ ਜਿਹੜਾ ਰਵਈਆ ਹੈ ਜਿਸ ਕਰਨ ਜੀ ਇਹਨਾਂ ਦੇ ਮੁਖੀ ਹੋਈ ਹੈ ਮੈਂ ਸਿੱਧਾ ਮੁੱਖ ਮੰਤਰੀ ਸਜੀ ਬਾਹਾਂ ਕਹਿੰਦੇ ਹੁੰਦੇ ਆ ਉਹਨੂੰ ਮੈਂ ਉਸੇ ਦਿਨ ਉਹਨੂੰ 4 ਤਰੀਕ ਨੂੰ ਫੋਨ ਕਰਿਆ ਮਾ ਵੀ ਦੁਰਘਟਨਾ ਵਾਪਰ ਗਈ ਵੱਡੀ ਤਿੰਨ ਬੰਦੇ ਸਾਡੇ ਗਏ ਆ ਦੂਜਿਆਂ ਦੀ ਪਤਾ ਨਹੀਂ ਹਾਲਤ ਕੀ ਹੈ ਹੋਰ ਨਾ ਸਾਡਾ ਕੋਈ ਬੰਦਾ ਪਰ ਜੇ ਤੁਸੀਂ ਲਾਜ ਦਾ ਮਤਲਬ ਪ੍ਰਬੰਧ ਕਰੋ ਉਹ ਕਹਿੰਦਾ ਵੀ ਕੋਈ ਨਾਸ਼ ਕਰਦੇ ਆ ਲਾਜ ਦਾ ਸਾਨੂੰ ਦੇਸੀ ਜਾਂਦਾ ਸਾਡੇ ਹਿਸਾਬ ਨਾਲ ਜਿਹੜਾ ਜਹਾਜ ਹੋ ਗਿਆ ਨਹੀਂ ਕਿਸੇ ਦੀ ਬਾਹ ਕੱਟੀ ਜਾਵੇ ਕੋਈ ਹੋਰ ਕਿਤੇ ਜ਼ਖਮ ਹੈ ਉਹ ਬੰਦੇ ਦੀਆਂ ਹਾਲਤ ਹੋ ਜੇ ਵੀ ਜਦ ਰੈਫਰ ਕਰਾਉਣਾ ਪਏ ਤੇ ਵੀ ਹਾਂ ਡੀ ਐਮ ਸੀ ਸੀ ਲੁਧਿਆਣਾ ਲੈ ਜਾਂਦੇ ਆ। ਇਹੀ ਜੀ ਹਾਲਤ ਹੈਗੀ ਆ। ਖਤਰੇ ਚ ਵੀ ਆ। ਪਤਾ ਨਹੀਂ ਚੱਲੋ ਕਹਾ ਕੀ ਹੋਣਾ ਕੀ ਨਾ ਹੋਣਾ। ਇਹ ਤਾਂ ਅਗਾਂਹ ਦੀ ਗੱਲ ਹੈ। ਹੁਣ ਦੂਜੀ ਦੇਖੋ ਅਸੀਂ ਧਰਨਾ ਵੀ ਲਾਇਆ ਸੀ ਉਹਨੂੰ ਕਿਹਾ ਵੀ ਦੇਖੋ ਬੰਦੇ ਗਏ। ਸੋਨੋ ਜਿਹੜਾ ਉਹਨਾਂ ਬੰਦਿਆਂ ਦਾ ਜਿਹੜਾ ਮਤਲਬ ਜਿਹੜੀ ਇਧਰ 10 ਲੱਖ ਅਸੀਂ ਲੈਨੇ ਆ ਪਹਿਲਾਂ ਤੁਸੀਂ ਦਿੱਤਾ ਹੈ। ਜਿਹਨੂੰ 15 ਸਾਲ ਪਹਿਲਾਂ 10 ਲੱਖ ਦਿੱਤਾ ਹੈ ਅੱਜ ਉਹ 10 ਲੱਖ ਦੀ ਕੀਮਤੋਂ 2 ਲੱਖ ਬਣਦੀ ਹੈ ਜੇ ਤੁਸੀਂ ਦੱਸ ਦਿੰਦੇ। ਬਣਦਾ ਤਾਂ ਸੀਗਾ ਵੀ ਇਹਨੂੰ ਕਿੰਨਾ ਵਧਾ ਸਕਦੇ ਸੀ ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਨਾ ਕਿਸੇ ਬਦਲ ਦਾ ਤਰਵਾਸ ਹੁੰਦਾ ਜਿੰਨੇ ਉਹਦੀ ਬਾਤ ਨਹੀਂ ਸੁਣੀ ਧਰਨੇ ਦੇ باوجود ਬਾਤ ਨਹੀਂ ਸੁਣੀ ਉਲਟਾ ਸਰਕਾਰ ਦਾ ਤਸੀਹੂਦਾਰ ਜਾ ਕੇ ਆ ਜਿਹੜੀ ਇੱਕ ਡੈੱਡ ਬੋਡੀ ਪਈ ਹੈ ਉੱਥੇ ਭੈਣ ਦੀ ਉਹਨੂੰ ਰੋ ਮਾਰਦਾ ਵੀ ਸਾਡੇ ਕੋਲੇ ਪਾਵਰ ਹੈਗੀ ਅਸੀਂ ਆਪਸ ਵਿੱਚ ਕਾਰ ਕਰਦੇ ਹਾਂ ਠੀਕ ਹੈ ਤੁਹਾਡੇ ਕੋਲੇ ਪਾਵਰ ਹੈਗੀ ਹੈ ਕਰ ਦਿਓ ਸਸ਼ਕਾਰ ਬਈ ਜੇ ਦੀ ਹੈਗੀ ਇੱਥੇ ਤੋਂ ਕਰ ਦਿਓ ਸਾਡੇ ਨਾਲ ਆ ਕੇ ਕਰ ਦਿਓ ਸਸ਼ਕਾਰ ਇਹੀ ਜਗ੍ਹਾ ਨੂੰ ਇਹ ਸਰਕਾਰ ਦਾ ਰਵਾਈਆ ਆ ਰਿਹਾ ਹੈ ਹੁਣ ਜੇ ਐਡੇ ਮਤਲਬ ਦੁਰਘਟਨਾ ਵਾਪਰ ਗਿਆ ਕਰ ਗਿਆ ਦੂਜੇ ਪਾਸੇ ਜੇ ਕਹਿਣ ਵੀ ਖਜ਼ਾਨੇ ਦਾ ਬਾਦਲ ਕਹਿੰਦਾ ਹੁਣ ਸਰਕਾਰ ਚ ਕੀ ਹੈ ਉਹਨਾਂ ਤੇ ਕਰੋੜਾ ਰੁਪਏ ਤੋਂ ਪਹਿਲਾਂ ਲਾਤੇ ਹੁਣ ਵੀ ਲੱਗਦੇ ਆ ਕੈਪਟਨ ਦੇ ਕਰੋੜਾ ਰੁਪਏ ਲੱਗਦੇ ਸੀ ਕਹੇ ਕਿ ਆਏ ਡੀਸੀ ਸਾਹਿਬ ਨੂੰ ਵੀ ਉਹਨਾਂ ਖਤਰ ਕਰੋੜਾ ਰੁਪਏ ਪਹਿਲਾਂ ਵੀ ਲਾਇਆ ਹੁਣ ਵੀ ਲੱਗ ਰਿਹਾ ਉਹਨਾਂ ਦੇ ਇਲਾਜ ਤੇ ਜਿਨ੍ਹਾਂ ਦੇ ਪੈਸਿਆਂ ਨੂੰ ਅੱਗ ਲਾਈ ਨਹੀਂ ਲੱਗਦੀ ਐ ਮੈਨੂੰ ਕਹਿਣੀ ਪੈ ਰਹੀ ਐ ਤੇ ਆ ਨਵਾਂ ਮੁੱਖ ਮੰਤਰੀ ਵੀ ਆ ਪਿਛਲੇ ਅਖਬਾਰ ਦੇ ਨਾਲ ਜੀ ਲੱਗਿਆ ਥੋੜਾ ਮੈਨੂੰ ਲੱਗਿਆ ਹਫਤਾ ਦਾ ਦਿਨ ਹੋਇਆ 29 ਲੱਖ ਰੁਪਏ ਉਹਨੇ ਉਹਨੇ ਵੀ ਆਦੇ ਇਲਾਜ ਤੇ ਕਰਾਤਾ ਲਾਤਾ ਇਹਦਾ ਲੋਕ ਕਿਹਦੇ ਮਕੋੜਿਆ ਜਿੰਨਾ ਤੋਂ ਤੁਸੀਂ ਟੈਕਸ ਲੈਨੇ ਹੋ ਉਹਨਾਂ ਤੋਂ ਕੋਈ ਬਿਲਤਾ ਪੈਗੀ ਉਹਨਾਂ ਦੀ ਬਿਲਤਾ ਵੀ ਨਹੀਂ ਸੁਣਨ ਨੂੰ ਤਿਆਰ ਇਹ ਸਰਕਾਰ ਨੂੰ ਭੁਲੇਖਾ ਹੈ ਵੀ ਉਹ ਵੋਟਾਂ ਬਹੁਤ ਦੂਰ ਹੈ ਜੇ ਉਹਨਾਂ ਨੇ ਸਾਡੀ ਹਜੇ ਵੀ ਨਾ ਸੁਣੀ ਇਹ ਅਸੀਂ ਉਹਨਾਂ ਨੂੰ ਦਿਖਾਵਾਂਗੇ ਜੋ ਸਾਡੇ ਮਨ ਚਿੱਤੇ ਇਹਨਾਂ ਸਿਸਕਾਰ ਹੋਵੇਗਾ ਬਸੰਤ ਸਿੰਘ ਨਾਹਰ ਹੁਣ ਇਹ ਕਿਵੇਂ ਦੇਖੋ ਤਾਂ ਪਰਵਾਹ ਨਾ ਰਹਿ ਕਰਾਂਗੇ ਉਹਦੇ ਬੱਚੇ ਬੀਟੀ ਆ ਰਹੀ ਹੈ ਬੱਚੇ ਨੂੰ ਉਦੋਂ ਸਮੱਸਿਆ ਹੈਗੀ ਹੈ ਕੰਪਨੀ ਉਹਦਾ ਪਾਸਪੋਰਟ ਨਹੀਂ ਦੇ ਰਹੀ ਉਹਦੀ ਖਾਤਰ ਵੀ ਸਾਨੂੰ ਸਰਕਾਰ ਨੂੰ ਕਹਿਣਾ ਪਿਆ ਜੇ ਨਹੀਂ ਸੀ ਕਰਦਾ ਵੀ ਸਰਕਾਰ ਨੂੰ ਕਹੀਏ ਪਰ ਮਜਬੂਰੀ ਹੈ ਕਿ ਉਹ ਦੁਰਗਪਾਈ ਗੱਲ ਕਰਨ ਉਹ ਐਸੀ ਨਾ ਗੱਲ ਕਰਨ ਉਹਦਾ ਪਾਸਪੋਰਟ ਤਾਂ ਦਿਵਾਉਣ ਆਜੇ ਪਿਆ ਉਹਦਾ ਮੂੰਹ ਤਾਂ ਦੇਖ ਲਿਓ ਪ੍ਰਾਪਰਟੀ ਬੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز